ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਹੈ ਕਿ ਅੱਜ ਪੰਜਾਬ ਦਾ ਮਾਹੌਲ ਸਾਰੇ ਆਪਾਂ ਕਈ ਦਿਨ ਤੋਂ ਵੇਖ ਰਹੇ ਹਾਂ ਵੀ ਇੱਕ ਬਠਿੰਡੇ ਦੇ ਵਿੱਚ ਬੜੀ ਮਾੜੀ ਖਬਰ ਸਾਰਿਆਂ ਨੇ ਸੁਣੀ ਆਪਾਂ, ਜਿਹੜੀ ਕਿ ਦੋ ਚਾਰ ਦਿਨ ਪਹਿਲੋਂ ਇੱਕ ਨੌਜਵਾਨ ਕੋਈ ਟੀਚਰ ਸੀਗਾ ਪੜ੍ਹਾਉਣ ਵਾਲਾ ਬੱਚਿਆਂ ਨੂੰ ਵਿਚਾਰਾ, ਕਿੰਨਾ ਧੱਕਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਉਹਦੇ ਵੱਲੋਂ, ਬਠਿੰਡੇ ਦੇ ਸੀਆਈਏ ਸਟਾਫ ਵੱਲੋਂ ਉਹਨੂੰ ਇੰਨਾ ਕੁ ਟੈਰੋਗੇਟ ਕੀਤਾ ਗਿਆ ਹੈ, ਕਿਉਂਕਿ ਅੱਜ ਵੀ ਖਬਰ ਆ ਰਹੀ ਸੀ ਵੀ ਜਿਹੜੀ ਉਹਦੀ ਪੋਸਟ ਮਾਰਟਮ ਦੀ ਰਿਪੋਰਟ ਆਈ ਆ, ਕਿਉਂਕਿ ਪਹਿਲੋਂ ਹਰ ਬੰਦੇ ਨੂੰ ਸ਼ੰਕਾ ਹੁੰਦੀ ਬੜੀ ਵੱਡੀ ਵੀ ਕੀ ਗੱਲ, ਜਦੋਂ ਇੱਕ ਡਾਕਟਰੀ ਰਿਪੋਰਟ ਆ ਜਾਣੀ ਪੋਸਟਮਾਰਟਮ ਦੀ ਵੀ ਪ੍ਰਸ਼ਾਸਨ ਵੱਲੋਂ ਕਿੱਡਾ ਕੋਝਾ ਕੰਮ ਕੀਤਾ ਗਿਆ ਯਾਰ। ਇਹ ਤੇ ਉਹੀ ਚੁਰਾਸੀ ਵਾਲਾ, ਇਕਾਨਵੇਂ ਬਾਨਵੇਂ ਵਾਲਾ ਦੌਰ ਚਲਾਇਆ ਜਾ ਰਿਹਾ ਹੈ। ਇੱਕ ਪੜ੍ਹਿਆ ਲਿਖਿਆ ਮੁੰਡਾ ਤੁਸੀਂ ਯਾਰ ਕਰੰਟ ਲਾ ਲਾ ਕੇ ਮਾਰਤਾ, ਤੁਸੀਂ ਟੈਰੋਗੇਟ ਕਰ ਕਰ ਮਾਰਤਾ। ਕੀ ਪੰਜਾਬ ਪੁਲਿਸ ਦੇ ਲੋਕ ਕੀ ਇਤਬਾਰ ਕਰਨਗੇ? ਕੀ ਇਹ ਪੰਜਾਬ ਦੇ ਲੋਕਾਂ ਦੀ ਸੇਵਾ ਹੋ ਰਹੀ ਆ? ਜਿਹੜੇ ਵੀ ਅਫਸਰਾਂ ਨੇ ਉਹ ਮਾਰਿਆ ਟੈਰੋਗੇਟ ਕਰਕੇ, ਕੀ ਉਹਨਾਂ ਦੇ ਬੱਚੇ ਹੈ ਨਹੀਂ? ਜੇ ਕਿਸੇ ਦੀ ਪਹਿਲੀ ਗੱਲ ਕੋਈ ਗਲਤੀ ਹੈਗੀ ਆ ਤੇ ਪ੍ਰਸ਼ਾਸਨ ਉਹਨੂੰ ਸਜ਼ਾ ਨਹੀਂ ਦੇ ਸਕਦਾ। ਜੇ ਪ੍ਰਸ਼ਾਸਨ ਨੇ ਸਜ਼ਾ ਦੇਣੀ ਆ ਫਿਰ ਕੋਰਟ ਕਾਹਦੇ ਵਾਸਤੇ ਆ, ਕਚਹਿਰੀਆਂ ਕਾਹਦੇ ਵਾਸਤੇ ਆ? ਪ੍ਰਸ਼ਾਸਨ ਦਾ ਕੰਮ ਹੈ ਬੰਦੇ ਨੂੰ ਪਰਚਾ ਦਰਜ ਕਰਕੇ ਤੁਸੀਂ ਕੋਰਟ 'ਤੇ ਪੇਸ਼ ਕਰੋ, ਨਾ ਕਿ ਤੁਸੀਂ ਕੁੱਟ-ਕੁੱਟ ਕੇ ਮਾਰ ਦੋ, ਟੈਰੋਗੇਟ ਹੀ ਕਰੀ ਜਾਓ ਅਗਲੇ ਨੂੰ। ਇਹ ਜਿੰਨਾ ਵੀ ਅਫਸਰਾਂ ਨੇ ਉਹਨੂੰ ਟੈਰੋਗੇਟ ਕੀਤਾ, ਅੱਠ ਬੰਦਿਆਂ ਦਾ ਨਾਂ ਲੈ ਰਹੇ ਉਹਦਾ ਪਰਿਵਾਰ ਸਾਰਾ, ਅੱਠਾਂ ਬੰਦਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਲੋਕਾਂ ਦਾ ਗੁੱਸਾ ਵੱਧ ਰਿਹਾ, ਲੋਕਾਂ ਦਾ ਵਿਰੋਧ ਵੱਧ ਰਿਹਾ ਚੀਜ਼ ਤੇ। ਦੇਖੋ, ਲੋਕਾਂ ਨੇ ਵੋਟਾਂ ਪਾਈਆਂ ਸਿਰਫ ਬਦਲਾਅ ਲਿਆਉਣ ਲਈ, ਚੰਗੇ ਕੰਮ ਕਰਨ ਵਾਸਤੇ, ਤੇ ਜੇ ਪ੍ਰਸ਼ਾਸਨ ਵੱਲੋਂ, ਸੀਆਈਏ ਸਟਾਫ ਵੱਲੋਂ ਕੁੱਟ-ਕੁੱਟ ਕੇ ਲੋਕਾਂ ਦੇ ਨੌਜਵਾਨ ਮੁੰਡੇ ਮਾਰੇ ਜਾਣਗੇ ਤੇ ਕੀ ਇਹ ਪੰਜਾਬ ਦਾ ਭਲਾ ਹੋ ਰਿਹਾ? ਜੇ ਉਹਦੀ ਨੌਜਵਾਨ ਦੀ ਗਲਤੀ ਸੀ, ਸਾਨੂੰ ਨਹੀਂ ਪਤਾ, ਤੇ ਉਹਨਾਂ ਦਾ ਫਰਜ਼ ਬਣਦਾ ਸੀ ਉਹਨੂੰ ਕੋਰਟ 'ਤੇ ਪੇਸ਼ ਕਰਦੇ।
ਕੋਰਟ ਦਾ ਮਸਲਾ, ਉਹਨੂੰ ਸਜ਼ਾ ਦਿੰਦੇ ਨਾ ਦਿੰਦੇ, ਪ੍ਰਸ਼ਾਸਨ ਦਾ ਕੰਮ ਸਜ਼ਾ ਦੇਣਾ ਨਹੀਂਗਾ। ਪ੍ਰਸ਼ਾਸਨ ਦਾ ਕੰਮ ਹੈ ਪਰਚਾ ਦੇ ਕੇ ਅਰੈਸਟ ਕਰਕੇ ਉਹਨੂੰ ਕੋਰਟ 'ਚ ਪੇਸ਼ ਕਰਦੇ। ਹੁਣ ਜਿਨ੍ਹਾਂ ਨੇ ਉਹਨੂੰ ਟੈਰੋਗੇਟ ਕਰ ਕਰ ਮਾਰਿਆ, ਤੁਸੀਂ ਡਾਕਟਰੀ ਰਿਪੋਰਟ ਸੁਣ ਲਈ ਸਾਰਿਆਂ ਨੇ ਨਾ, ਕਿਹੜੇ ਸਰੀਰ ਦਾ ਉਹਦਾ ਅੰਗ ਜਿੱਥੇ ਕਰੰਟ ਨਹੀਂ ਲਾਇਆ ਗਿਆ ਉਹਨੂੰ ਦੱਸੋ? ਕਿਹੜੇ ਭਲੇ ਆ ਪੰਜਾਬ ਦੇ ਜਿਹੜੇ ਅਫਸਰਾਂ ਨੇ ਮਾਰਿਆ, ਉਹ ਵੀ ਸੋਚ ਲੈਣ ਧਿਆਨ ਨਾਲ। ਬੱਚੇ ਤੁਹਾਡੇ ਵੀ ਹੈਗੇ ਆ, ਕਿਉਂਕਿ ਰੱਬ ਦੇ ਘਰ 'ਚ ਬੜਾ ਕੁਛ ਆ। ਤੁਹਾਡੇ ਬੱਚੇ ਫਿਰ ਲੰਗੜੇ ਲੁੱਲੇ ਪੈਦਾ ਹੁੰਦੇ ਆ। ਤੁਸੀਂ ਯਾਰ ਉਹ ਬੰਦਾ ਮਾਰਤਾ ਕੋਹ ਕੋਹ ਕੇ, ਟੈਰੋਗੇਟ ਕਰ ਕਰਕੇ, ਕਰੰਟ ਲਾ ਲਾ ਕੇ, ਤੁਹਾਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਉਹਦੇ ਜਵਾਕ ਵੀ ਨਿੱਕੇ ਨਿੱਕੇ ਬੱਚੇ ਵਿਚਾਰੇ ਦੇ, ਦੱਸ ਬੱਚੇ ਰੋਂਦੇ ਆ, ਜਵਾਨ ਜਨਵਾਨੀ ਦਾ ਤੁਸੀਂ ਘਰ ਉਜਾੜਤਾ, ਜਵਾਨ ਭੈਣ ਤੁਸੀਂ ਵਿਧਵਾ ਕਰਤੀ ਕਿਸੇ ਦੀ, ਕਿਸੇ ਦੀ ਘਰ ਵਾਲੀ ਦਾ ਸੁਹਾਗ ਉਜਾੜਤਾ ਤੁਸੀਂ। ਆਉਣ ਵਾਲੇ ਟਾਈਮ ਤੇ ਇਹੀ ਕੰਮ ਤੁਹਾਡੀ ਤੇ ਧੀ ਦੇ ਨਾਲ ਹੋਇਆ ਹੋਵੇ ਜਾਂ ਤੁਹਾਡੀ ਭੈਣ ਦਾ ਕਿਸੇ ਦਾ ਸੁਹਾਗ ਉੱਜੜ ਜੇ, ਰੱਬ ਨਾ ਕਰੇ, ਤੇ ਤੁਹਾਡਾ ਕੀ ਬਣੇ? ਤੁਸੀਂ ਵੀ ਬੱਚਿਆਂ ਵਾਲੇ ਜੇ, ਤੁਸੀਂ ਪਰਿਵਾਰਾਂ ਵਾਲੇ ਜੇ। ਜਿਹੜੇ ਵੀ ਅਫਸਰਾਂ ਨੇ ਟੈਰੋਗੇਟ ਕੀਤਾ ਜਾਂ ਕਰੰਟ ਲਾ ਲਾ ਮਾਰਿਆ, ਸ਼ਰਮ ਹੋਣੀ ਚਾਹੀਦੀ, ਨੱਕ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਅਫਸਰਾਂ ਨੂੰ। ਕੀ ਇਹ ਕੀ ਪੰਜਾਬ ਦਾ ਤੁਸੀਂ ਇਨਸਾਫ ਕਰ ਰਹੇ ਜੇ? ਪਹਿਲਾਂ ਚੁਰਾਸੀ 'ਚ ਬੇੜਾ ਗਰਕ ਕੀਤਾ, ਇਕਾਨਵੇਂ ਬਾਨਵੇਂ 'ਚ ਬੇੜਾ ਗਰਕ ਕੀਤਾ, ਪੰਜਾਬ ਦੇ ਨੌਜਵਾਨ ਕੋਹ ਕੋਹ ਕੇ ਮਾਰੇ ਉਦੋਂ ਵੀ। ਸਾਰੇ ਅਫਸਰਾਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਜਿਨ੍ਹਾਂ ਨੇ ਹੁਣ ਕੀਤਾ। ਤੁਸੀਂ ਦੇਖੋ ਬਠਿੰਡੇ ਦੇ ਵਿੱਚ ਇਹੀ ਕੰਮ ਚੁਰਾਸੀ ਦੇ ਦੌਰ 'ਚ ਚੱਲਦਾ ਸੀ, ਇਕਾਨਵੇਂ ਬਾਨਵੇਂ 'ਚ। ਹੁਣ ਕੇਪੀਐਸ ਨੂੰ ਲੋਕ ਕਿਉਂ ਬੁੱਚੜ ਕਹਿੰਦੇ? ਇਸੇ ਕਰਕੇ ਕਹਿੰਦੇ ਨਾ ਵੀ ਪੰਜਾਬ 'ਚ ਚੰਗਾ ਕੰਮ ਨਹੀਂ ਕੀਤਾ ਕੋਈ ਇਹਨੇ। ਬੇਅੰਤ ਸਿੰਘ ਨੂੰ ਕਿਉਂ ਬੁੱਚੜ ਕਹਿੰਦੇ ਆ? ਦੇਖੋ ਸਰਕਾਰਾਂ ਧਿਆਨ ਦੇਣ, ਸੀਐਮ ਧਿਆਨ ਦੇਵੇ ਚੀਜ਼ ਤੇ। ਜਿਹੜੇ ਅਫਸਰਾਂ ਨੇ ਅੱਠ ਜਾਣਿਆਂ ਨੇ ਉਹਨੂੰ ਕਰੰਟ ਲਾ ਲਾ ਕੇ ਮਾਰਿਆ ਕੋਹ ਕੋਹ ਕੇ, ਕੀ ਉਸ ਟਾਈਮ ਆਪਣੇ ਬੱਚਿਆਂ ਨੂੰ ਕਹਿੰਦਾ ਹੈਗਾ, ਆਪਣੇ ਮਾਪਿਆਂ ਨੂੰ, ਕਿੰਨਾ ਤੁਸੀਂ ਜ਼ੁਲਮ ਕੀਤਾ। ਕੱਲ ਨੂੰ ਤੁਹਾਡੇ ਵੀ ਬੱਚੇ ਆ, ਤੁਹਾਡੀਆਂ ਵੀ ਭੈਣਾਂ, ਤੁਹਾਡੀਆਂ ਵੀ ਮਾਵਾਂ, ਤੁਹਾਡੀਆਂ ਵੀ ਘਰ ਵਾਲੀ ਹੈ। ਜੇ ਕੱਲ ਨੂੰ ਤੁਸੀਂ ਇੰਜ ਮਰ ਕੇ ਰੋਡ ਤੇ ਜਾਂਦੇ, ਤੁਹਾਡੇ ਬੱਚੇ ਨਹੀਂ ਰੋਣਗੇ? ਨਿੱਕੇ ਨਿੱਕੇ ਤੁਸੀਂ ਬੱਚਿਆਂ ਦਾ ਘਰ ਉਜਾੜਤਾ ਉਹਨਾਂ ਦਾ, ਨੌਜਵਾਨ ਭੈਣ ਉਹਦਾ ਘਰ ਉਜਾੜਤਾ ਵਿਚਾਰੀ, ਸਾਰੀ ਜ਼ਿੰਦਗੀ ਤੁਹਾਨੂੰ ਬਹੁਤ ਅਸੀਸਾਂ ਦਿੰਦੀ ਹੋਣੀ ਉਹ। ਨੱਕ ਡੁੱਬ ਕੇ ਮਰਨਾ ਚਾਹੀਦਾ ਇਹੋ ਜਿਹੇ ਅਫਸਰਾਂ ਨੂੰ। ਸਰਕਾਰ ਨੂੰ ਇਹੀ ਚਾਹੀਦਾ ਚੱਕ ਕੇ ਅੰਦਰ ਦੋ ਸਾਰਿਆਂ ਨੂੰ, ਇਹਨਾਂ ਨੂੰ ਪਰਚਾ ਦਰਜ ਕਰੋ ਇਹਨਾਂ ਤੇ, ਤਿੰਨ ਸੌ ਦੋ ਲੱਗਣੀ ਚਾਹੀਦੀ ਏ। ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ, ਉਸ ਭੈਣ ਦੇ ਨਾਲ ਸਾਰੇ ਪੰਜਾਬ ਨੇ ਖੜਨਾ, ਅਸੀਂ ਵੀ ਖੜਾਂਗੇ, ਡਟ ਕੇ ਖੜਾਂਗੇ ਉਹ ਭੈਣ ਦੇ ਨਾਲ। ਇੰਨਾ ਧੱਕਾ ਯਾਰ, ਤੁਸੀਂ ਕਿਸੇ ਦਾ ਨੌਜਵਾਨ ਪੁੱਤ ਮਾਰਤਾ, ਨਿੱਕੇ ਨਿੱਕੇ ਬੱਚਿਆਂ ਦਾ ਤੁਸੀਂ ਪਿਓ ਮਾਰਤਾ, ਇੱਕ ਜਵਾਨ ਭੈਣ ਦਾ ਤੁਸੀਂ ਘਰ ਵਾਲਾ ਮਾਰਤਾ, ਤੁਸੀਂ ਸੰਦੂਰ ਪੂੰਝਤਾ ਤੇ ਗਰੀਬਣੀ ਦਾ ਤੁਸੀਂ। ਕੀ ਤੁਹਾਨੂੰ ਕਿੰਨਿਆਂ ਕੁ ਲੋਕ ਅਸੀਸਾਂ ਦਿੰਦੇ ਹੋਣਗੇ? ਇਹ ਕਿਹੜਾ ਦੌਰ ਚੱਲਦਾ ਪਿਆ ਪੰਜਾਬ ਦੇ ਵਿੱਚ? ਇਹ ਇਕਾਨਵੇਂ ਬਾਨਵੇਂ ਬਣਾਤਾ ਤੁਸੀਂ।
ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਕਹਿੰਦੇ ਅਸੀਂ, ਦੇਸ਼ਾਂ ਵਿਦੇਸ਼ਾਂ 'ਚ ਵੀ ਕਹਿੰਦੇ ਆ, ਪੂਰੇ ਭਾਰਤ ਦੇ ਲੋਕਾਂ ਨੂੰ ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਨੂੰ ਉਸ ਭੈਣ ਦਾ ਆਪਾਂ ਸਾਥ ਦੇਣਾ। ਉਹ ਨਿੱਕੇ ਨਿੱਕੇ ਬੱਚਿਆਂ ਦਾ ਆਪਾਂ ਸਾਥ ਦੇਣੇ ਆ ਜਿਨ੍ਹਾਂ ਦਾ ਘਰ ਇਹਨਾਂ ਨੇ ਉਜਾੜਿਆ। ਜਿਹੜੇ ਪੁਲਿਸ ਵਾਲਿਆਂ ਨੇ, C I A staff ਵਾਲਿਆਂ ਨੇ ਉਹਨਾਂ ਦੇ ਇੰਟਰੋਗੇਟ ਕਰ ਕਰਕੇ ਉਹਨੂੰ ਕਰੰਟ ਲਾ ਲਾ ਕੇ ਮਾਰਿਆ, ਉਹਨੂੰ ਕੋਹ ਕੋਹ ਕੇ ਉਸ ਨੂੰ। ਜਿਵੇਂ ਨੱਬੇ ਸਾਲ ਦੇ ਵਿੱਚ ਦੌਰ ਚੱਲਦਾ ਸੀ ਨਾ, ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਮਾਰਿਆ ਜਾਂਦਾ ਸੀਗਾ, ਉਹੀ ਦੌਰ ਚਲਾਤਾ ਜਿਵੇਂ ਤੁਸੀਂ ਅਕਾਲ ਤਖਤ ਦਾ ਜਥੇਦਾਰ ਉਸ ਟਾਈਮ ਕੋਹ ਕੇ ਮਾਰਿਆ ਸੀਗਾ। ਤੁਸੀਂ ਤਾਂ ਉਹੀ ਕੰਮ ਕਰਤਾ। ਇੱਕ ਨੌਜਵਾਨ, ਪੜ੍ਹਿਆ ਲਿਖਿਆ ਨੌਜਵਾਨ ਤੁਸੀਂ ਕੋਹ ਕੋਹ ਕੇ ਮਾਰਤਾ। ਜੇ ਉਹਦੀ ਕੋਈ ਗਲਤੀ ਸੀ, ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਕੋਰਟ 'ਚ ਪੇਸ਼ ਕਰਦੇ। ਕੋਰਟ ਕਾਹਦੇ ਵਾਸਤੇ, ਕਚਹਿਰੀਆਂ ਕਾਹਦੇ ਵਾਸਤੇ ਆ? ਕੋਈ ਨਹੀਂ, ਸਜ਼ਾ ਕੱਟਦਾ ਅਗਲਾ, ਆਪਣੀ ਜੇਲ੍ਹ ਕੱਟਦਾ, ਪਰ ਤੁਸੀਂ ਉਹਨੂੰ ਮਾਰ ਨਹੀਂ ਸੀ ਸਕਦੇ। ਸਰਕਾਰ ਨੂੰ ਬੇਨਤੀ ਵੀ ਉਹਨੂੰ ਚੱਕ ਕੇ ਪਰਚਾ ਦਿਓ ਸਾਰੇ ਅਫਸਰਾਂ ਤੇ। ਜੇ ਪਰਚਾ ਨਾ ਦਿੱਤਾ ਤੇ ਸਾਰਾ ਪੰਜਾਬ ਡਟ ਕੇ ਉਹ ਭੈਣ ਦੇ ਨਾਲ ਖੜੇਗਾ, ਉਹ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਖੜੇਗਾ, ਮਾਸੂਮਾਂ ਦੇ ਨਾਲ। ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਨੂੰ ਡਰਨ ਦੀ ਲੋੜ ਨਹੀਂ। ਆਪਾਂ ਉਸ ਭੈਣ ਦਾ ਤੇ ਨਿੱਕੇ ਨਿੱਕੇ ਬੱਚਿਆਂ ਦਾ, ਉਸ ਬੱਚੇ ਦੀ ਜਿਹੜਾ ਮਾਰਿਆ ਉਹਦੀ ਮਾਂ ਦਾ, ਉਹਦੇ ਪਿਓ ਦਾ, ਉਹਦੀਆਂ ਭੈਣਾਂ ਦਾ ਤੇ ਉਸ ਉਹਦੀ ਘਰ ਵਾਲੀ ਦਾ ਤੇ ਨਿੱਕੇ ਨਿੱਕੇ ਬੱਚਿਆਂ ਦੇ ਮਾਸੂਮਾਂ ਦਾ, ਜਿਨ੍ਹਾਂ ਦਾ ਪਿਓ ਉਹਨਾਂ ਨੇ ਸਿਰ ਤੋਂ ਚੱਕ ਲਿਆ ਏ ਪੁਲਿਸ ਵਾਲਿਆਂ ਨੇ, C I A staff ਵਾਲਿਆਂ ਨੇ, ਕਰੰਟ ਲਾ ਲਾ ਕੇ ਮਾਰੀ ਗਏ ਉਹਨੂੰ ਵਿਚਾਰੇ ਨੂੰ। ਇਸ ਕਰਕੇ ਸਾਰੇ ਤਕੜੇ ਹੋ ਕੇ ਆਪਾਂ ਸਹਿਯੋਗ ਕਰਨਾ ਉਹਦਾ। ਅਸੀਂ ਵੀ ਪਹੁੰਚਾਂਗੇ ਜਿੱਥੇ ਲੋੜ ਪਈ। ਤੇ ਸਾਰੇ ਪੰਜਾਬ 'ਚ ਨਿਹੰਗਾ ਸਿੰਘਾਂ ਨੂੰ ਵੀ ਬੇਨਤੀ ਆ ਤੇ ਸਮੁੱਚੀ ਸੰਗਤ ਨੂੰ, ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੇ ਤਕੜੇ ਹੋ ਕੇ ਉਸ ਭੈਣ ਦਾ ਸਾਥ ਦੇਣਾ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।